ਰਿਤੂ ਰਸੋਈ ਵਿੱਚ ਆਈ ਤਾਂ ਦਰਵਾਜ਼ੇ 'ਤੇ ਖੜ੍ਹੀ ਰਹਿ ਗਈ। ਉਸਦੀ ਸੱਸ ਨੇ ਫਿਰ ਚਾਹ ਬਣਾਈ ਸੀ ਅਤੇ ਰਸੋਈ ਦੀ ਸਲੈਬ 'ਤੇ ਚਾਹ ਪੱਤੀ ਦੇ ਦਾਣੇ, ਅਦਰਕ ਦੇ ਛਿਲਕੇ ਵਗੈਰਾ ਖਿੰਡੇ ਪਏ ਸੀ। ਚਾਹ ਬਣਾਉਂਦਿਆਂ ਸ਼ਾਇਦ ਬਰਤਨ ਵੀ ਥੋੜ੍ਹਾ ਜਿਹਾ ਸੜ ਗਿਆ ਸੀ। ਜੂਠੇ ਚਾਹ ਦੇ ਕੱਪ ਵੀ ਉੱਥੇ ਹੀ ਪਏ ਸੀ। ਰਿਤੂ ਬੁੜਬੁੜਾਉਂਦੀ ਹੋਈ ਰਸੋਈ ਦੀ ਸਫ਼ਾਈ ਕਰਨ ਲੱਗ ਪਈ। ਉਹ ਥੋੜ੍ਹੀ ਦੇਰ ਲਈ ਮਾਰਕੀਟ ਗਈ ਸੀ। ਉਹ ਝੁੱਲਦੀ ਹੋਈ ਮਨ ਹੀ ਮਨ ਕਹਿਣ ਲੱਗ ਪਈ, ਥੋੜ੍ਹੀ ਦੇਰ ਲਈ ਮਾਰਕੀਟ ਕੀ ਗਈ, ਮੰਮੀ ਜੀ ਨੇ ਤਾਂ ਰਸੋਈ ਵਿੱਚ ਗੰਦ ਮਚਾ ਦਿੱਤਾ। ਉਹ ਝੁੱਲਦੀ ਹੋਈ ਸਲੈਬ ਸਾਫ਼ ਕਰਨ ਲੱਗ ਪਈ। ਸ਼ਰਿਤਾ ਜੀ ਦੇ ਹੱਥ ਹੁਣ ਕੰਬਣ ਲੱਗ ਪਏ ਸੀ। ਉਮਰ ਦੇ ਨਾਲ ਉਹਨਾਂ ਦੇ ਹੱਥਾਂ ਵਿੱਚ ਇੰਨੀ ਮਜ਼ਬੂਤੀ ਨਹੀਂ ਬਚੀ ਸੀ, ਉਹ ਕੋਈ ਵੀ ਕੰਮ ਕਰਦੀ ਤਾਂ ਠੀਕ ਤਰ੍ਹਾਂ ਨਹੀਂ ਹੁੰਦਾ ਸੀ। ਫਿਰ ਵੀ ਉਹ ਕੋਸ਼ਿਸ਼ ਕਰਦੀ ਸੀ ਕਿ ਆਪਣੇ ਸਾਰੇ ਕੰਮ ਖੁਦ ਹੀ ਕਰ ਲੈਣ ਤਾਂ ਜੋ ਨੂੰਹ 'ਤੇ ਕੰਮ ਦਾ ਬੋਝ ਨਾ ਪਵੇ। ਪਰ ਜਦੋਂ ਵੀ ਉਹਨਾਂ ਤੋਂ ਕੋਈ ਗਲਤੀ ਹੋ ਜਾਂਦੀ ਤਾਂ ਰਿਤੂ ਨੂੰ ਬਹੁਤ ਤੇਜ਼ ਗੁੱਸਾ ਆ ਜਾਂਦਾ। ਰਿਤੂ ਨੂੰ ਗੰਦਗੀ ਬਿਲਕੁਲ ਵੀ ਪਸੰਦ ਨਹੀਂ ਸੀ ਅਤੇ ਉਸ ਦੀ ਸੱਸ ਹਮੇਸ਼ਾ ਕੁਝ ਨਾ ਕੁਝ ਹੇਠਾਂ ਸੁੱਟ ਦਿੰਦੀ ਸੀ। ਖਾਣਾ ਖਾਂਦਿਆਂ ਵੀ ਉਹਨਾਂ ਤੋਂ ਥੋੜ੍ਹਾ ਜਿਹਾ ਖਾਣਾ ਫਰਸ਼ 'ਤੇ ਡਿੱਗ ਜਾਂਦਾ ਤਾਂ ਰਿਤੂ ਤੁਰੰਤ ਗੁੱਸੇ ਵਿੱਚ ਚਮਕਦੀ ਹੋਈ ਸਫ਼ਾਈ ਕਰਨ ਲੱਗ ਜਾਂਦੀ। ਪਰ ਸ਼ਰਿਤਾ ਜੀ ਨੂੰਹ ਦੇ ਗੁੱਸੇ ਨੂੰ ਸਮਝ ਨਹੀਂ ਪਾਉਂਦੀ ਸੀ। ਹਜੇ ਉਹਨਾਂ ਨੂੰ ਸ਼ਹਿਰ ਆਏ ਹੋਏ ਦੋ ਹੀ ਮਹੀਨੇ ਹੋਏ ਸੀ। ਪਹਿਲਾਂ ਉਹ ਪਿੰਡ ਵਿੱਚ ਰਹਿੰਦੀ ਸੀ। ਪਤੀ ਦੇ ਸਵਰਗਵਾਸ ਤੋਂ ਬਾਅਦ ਵੀ ਉਹ ਦੋ ਸਾਲ ਤੱਕ ਪਿੰਡ ਵਿੱਚ ਇਕੱਲੀ ਰਹੀ। ਪਰ ਜਦੋਂ ਉਹਨਾਂ ਦੀ ਤਬੀਅਤ ਖ਼ਰਾਬ ਹੋਣ ਲੱਗੀ ਤਾਂ ਉਹਨਾਂ ਦਾ ਪੁੱਤਰ ਰੋਹਿਤ ਉਹਨਾਂ ਨੂੰ ਆਪਣੇ ਨਾਲ ਸ਼ਹਿਰ ਲੈ ਆਇਆ। ਵੈਸੇ ਤਾਂ ਸੱਸ ਦੇ ਆਉਣ ਨਾਲ ਰਿਤੂ ਪਹਿਲਾਂ ਹੀ ਖੁਸ਼ ਨਹੀਂ ਸੀ, ਹੁਣ ਸੱਸ ਦੀਆਂ ਇੱਕ-ਇੱਕ ਆਦਤਾਂ ਦੇਖ ਕੇ ਉਹ ਚਿੜਨ ਲੱਗ ਪਈ ਸੀ। ਪਰ ਖੁੱਲ੍ਹ ਕੇ ਕੁਝ ਵੀ ਬੋਲ ਨਹੀਂ ਪਾਉਂਦੀ ਸੀ ਕਿਉਂਕਿ ਰੋਹਿਤ ਆਪਣੀ ਮਾਂ ਨਾਲ ਬਹੁਤ ਪਿਆਰ ਕਰਦਾ ਸੀ। ਉਸ ਨੂੰ ਡਰ ਸੀ ਕਿ ਸੱਸ ਨੂੰ ਕੁਝ ਕਹਿਣ 'ਤੇ ਪਤੀ-ਪਤਨੀ ਦਾ ਰਿਸ਼ਤਾ ਖ਼ਰਾਬ ਹੋ ਨਾ ਜਾਵੇ। ਇਸ ਲਈ ਉਹ ਚੁੱਪਚਾਪ ਖੂਨ ਦੇ ਘੁੱਟ ਪੀ ਕੇ ਰਹਿ ਜਾਂਦੀ ਸੀ। ਇੰਨੇ ਵਿੱਚ ਸ਼ਰਿਤਾ ਜੀ ਵਾਸ਼ਰੂਮ ਤੋਂ ਬਾਹਰ ਆਈ ਅਤੇ ਰਸੋਈ ਵਿੱਚ ਆ ਕੇ ਬੋਲੀ, "ਬਹੂ, ਮੈਂ ਇਹ ਬਰਤਨ ਸਾਫ਼ ਕਰਨ ਹੀ ਵਾਲੀ ਸੀ, ਪਰ ਜ਼ਰਾ ਵਾਸ਼ਰੂਮ ਚਲੀ ਗਈ ਸੀ। ਲਿਆ ਮੈਂ ਚਾਹ ਦਾ ਕੱਪ ਧੋ ਦਿੰਦੀ ਹਾਂ।" ਇੰਨਾ ਕਹਿ ਕੇ ਉਹ ਚਾਹ ਦਾ ਕੱਪ ਚੁੱਕਣ ਲੱਗੀ, ਪਰ ਉਹਨਾਂ ਦੇ ਹੱਥੋਂ ਕੱਪ ਫਰਸ਼ 'ਤੇ ਡਿੱਗ ਪਿਆ ਅਤੇ ਟੁੱਟ ਗਿਆ। ਰਿਤੂ ਗੁੱਸੇ ਵਿੱਚ ਬੋਲ ਪਈ, "ਤੁਸੀਂ ਕੀ ਕਰ ਦਿੱਤਾ? ਇਹ ਬਹੁਤ ਮਹਿੰਗਾ ਸੈੱਟ ਸੀ, ਤੁਸੀਂ ਤਾਂ ਪੂਰਾ ਸੈੱਟ ਹੀ ਵਿਗਾੜ ਦਿੱਤਾ।" ਨੂੰਹ ਦੀ ਤੇਜ਼ ਆਵਾਜ਼ ਸੁਣ ਕੇ ਸ਼ਰਿਤਾ ਜੀ ਹੱਕੀ-ਬੱਕੀ ਰਹਿ ਗਈ।
ਅਤੇ ਹੌਲੇ-ਹੌਲੇ ਬੋਲੀ, "ਗਲਤੀ ਹੋ ਗਈ ਬਹੂ, ਮਾਫ਼ ਕਰ ਦੇ।" ਇੰਨਾ ਕਹਿ ਕੇ ਉਹ ਸਿਰ ਝੁਕਾ ਕੇ ਆਪਣੇ ਕਮਰੇ ਵਿੱਚ ਚਲੀ ਗਈ। ਪਿੱਛੇ ਤੋਂ ਰਿਤੂ ਬੁੜਬੁੜਾਉਂਦੀ ਹੋਈ ਬੋਲਣ ਲੱਗ ਪਈ, "ਇੱਕ ਤਾਂ ਹੱਥ ਪੈਰ ਠੀਕ ਨਾਲ ਕੰਮ ਨਹੀਂ ਕਰਦੇ, ਉੱਤੇ ਤੋਂ ਹੋਰ ਮੇਰਾ ਕੰਮ ਵਧਾ ਦਿੰਦੇ ਨੇ।" ਉਹ ਝਾੜੂ ਲੈ ਕੇ ਸਫ਼ਾਈ ਕਰਨ ਲੱਗ ਪਈ। ਉਸਦਾ ਮਨ ਹੋਰ ਵੀ ਚਿੜਚਿੜਾ ਹੋ ਗਿਆ ਸੀ। ਸ਼ਾਮ ਨੂੰ ਜਦੋਂ ਰੋਹਿਤ ਘਰ ਆਇਆ ਤਾਂ ਉਸਨੇ ਦੇਖਿਆ ਕਿ ਮਾਂ ਥੋੜ੍ਹੀ ਉਦਾਸ ਜਿਹੀ ਲੱਗ ਰਹੀ ਹੈ। ਉਹ ਪੁੱਛ ਬੈਠਾ, "ਕੀ ਹੋਇਆ ਮਾਂ?" ਤਾਂ ਰਿਤੂ ਘਬਰਾ ਗਈ ਕਿ ਕਿਤੇ ਸੱਸ ਉਸ ਦੀ ਸ਼ਿਕਾਇਤ ਨਾ ਕਰ ਦੇਣ। ਪਰ ਉਹਨਾਂ ਨੇ ਕੁਝ ਨਹੀਂ ਕਿਹਾ, ਬਸ ਹੌਲੇ ਜਿਹੇ ਬੋਲੀ, "ਕੁਝ ਨਹੀਂ ਬੇਟਾ, ਬਸ ਸਿਰ ਵਿੱਚ ਥੋੜ੍ਹਾ ਦਰਦ ਹੋ ਰਿਹਾ ਹੈ।" ਰੋਹਿਤ ਤੁਰੰਤ ਮਾਂ ਦਾ ਸਿਰ ਦਬਾਉਣ ਲੱਗ ਪਿਆ। ਇਹ ਦੇਖ ਕੇ ਰਿਤੂ ਮਨ ਹੀ ਮਨ ਸੋਚਣ ਲੱਗ ਪਈ, "ਲੋ, ਸ਼ੁਰੂ ਹੋ ਗਈ ਨੌਟੰਕੀ।" ਉਹ ਮੂੰਹ ਬਣਾਉਂਦੀ ਹੋਈ ਆਪਣੇ ਕਮਰੇ ਵਿੱਚ ਜਾ ਕੇ ਲੇਟ ਗਈ। ਥੋੜ੍ਹੀ ਦੇਰ ਬਾਅਦ ਰੋਹਿਤ ਕਮਰੇ ਵਿੱਚ ਆਇਆ ਅਤੇ ਰਿਤੂ ਨੂੰ ਪਿਆਰ ਨਾਲ ਆਪਣੀਆਂ ਬਾਹਾਂ ਵਿੱਚ ਭਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਉਸ ਤੋਂ ਛੁਟਕਦੀ ਹੋਈ ਬੋਲੀ, "ਮਿਲ ਗਈ ਤੁਹਾਨੂੰ ਫੁਰਸਤ, ਪਹਿਲਾਂ ਤਾਂ ਤੁਸੀਂ ਦਫ਼ਤਰ ਤੋਂ ਆਉਂਦੇ ਸੀ ਤਾਂ ਸਿੱਧਾ ਮੇਰੇ ਕੋਲ ਹੀ ਆਉਂਦੇ ਸੀ।" ਰੋਹਿਤ ਹੌਲੇ ਜਿਹੇ ਬੋਲਿਆ, "ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ। ਹੁਣ ਮਾਂ ਨੂੰ ਵੀ ਥੋੜ੍ਹਾ ਸਮਾਂ ਦੇਣਾ ਪਵੇਗਾ।" ਰਿਤੂ ਨੇ ਗੱਲ ਨੂੰ ਅੱਗੇ ਨਹੀਂ ਵਧਾਇਆ ਕਿਉਂਕਿ ਉਸਨੂੰ ਡਰ ਸੀ ਕਿ ਰੋਹਿਤ ਨਾਰਾਜ਼ ਨਾ ਹੋ ਜਾਵੇ। ਉਹ ਚੁੱਪਚਾਪ ਕਿਚਨ ਵਿੱਚ ਜਾ ਕੇ ਚਾਹ ਬਣਾਉਣ ਲੱਗ ਪਈ। ਰਿਤੂ ਨੂੰ ਲੱਗਾ ਸੀ ਕਿ ਅੱਜ ਦੀ ਡਾਂਟ ਤੋਂ ਬਾਅਦ ਸੱਸ ਦੁਬਾਰਾ ਰਸੋਈ ਵਿੱਚ ਨਹੀਂ ਆਵੇਗੀ। ਪਰ ਅਗਲੀ ਸਵੇਰ ਜਦੋਂ ਉਹ ਕਿਚਨ ਵਿੱਚ ਗਈ ਤਾਂ ਦੇਖਿਆ ਕਿ ਸਰਿਤਾ ਜੀ ਫਿਰ ਚਾਹ ਬਣਾ ਰਹੇ ਹਨ। ਇਹ ਦੇਖ ਕੇ ਉਹ ਮਨ ਹੀ ਮਨ ਸੋਚਣ ਲੱਗ ਪਈ, ਚਾਹ ਪੀਣ ਦੀ ਇੰਨੀ ਵੀ ਕੀ ਜਲਦੀ ਸੀ। ਉਸੇ ਸ਼ਹਿਰ ਵਿੱਚ ਰਿਤੂ ਦਾ ਪੇਕਾ ਘਰ ਵੀ ਸੀ। ਇੱਕ ਦਿਨ ਸਰਿਤਾ ਜੀ ਦੀ ਸਮਧਣ ਮਾਲਤੀ ਜੀ ਅਚਾਨਕ ਹੀ ਉਹਨਾਂ ਨੂੰ ਮਿਲਣ ਘਰ ਚੱਲ ਆਈ। ਸਰਿਤਾ ਜੀ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੋਈ ਅਤੇ ਉਹਨਾਂ ਦੇ ਗਲੇ ਨਾਲ ਲੱਗ ਗਈ। ਮਾਲਤੀ ਜੀ ਉਹਨਾਂ ਨਾਲ ਬੈਠ ਕੇ ਗੱਲਾਂ ਕਰਨ ਲੱਗ ਪਏ ਅਤੇ ਰਿਤੂ ਨੂੰ ਚਾਹ ਨਾਸ਼ਤਾ ਬਣਾਉਣ ਲਈ ਕਿਹਾ। ਚਾਹ ਨਾਸ਼ਤਾ ਕਰਨ ਤੋਂ ਬਾਅਦ ਸਰਿਤਾ ਜੀ ਉੱਠ ਕੇ ਵਾਸ਼ਰੂਮ ਗਈ। ਇੱਧਰ ਰਿਤੂ ਆਪਣਾ ਦੁੱਖ ਸੁਣਾਉਣ ਲਈ ਬੈਠ ਗਈ। ਉਹ ਬੋਲਣ ਲੱਗ ਪਈ, "ਮਾਂ, ਜਦੋਂ ਤੋਂ ਮੇਰੀ ਸੱਸ ਆਈ ਹੈ, ਮੇਰਾ ਕੰਮ ਬਹੁਤ ਵੱਧ ਗਿਆ ਹੈ।" ਮਾਲਤੀ ਜੀ ਬੋਲੀ, "ਹਾਂ ਬੇਟੀ, ਘਰ ਵਿੱਚ ਜੇ ਵੱਧ ਲੋਕ ਹੋਣ ਤਾਂ ਕੰਮ ਤਾਂ ਵੱਧ ਹੀ ਜਾਂਦਾ ਹੈ।" ਤਦ ਰਿਤੂ ਮੂੰਹ ਬਣਾਉਂਦੀ ਹੋਈ ਬੋਲੀ, "ਪਰ ਮੈਂ ਤਾਂ ਆਪਣੀ ਸੱਸ ਦੀਆਂ ਆਦਤਾਂ ਤੋਂ ਵੀ ਬਹੁਤ ਪਰੇਸ਼ਾਨ ਹਾਂ। ਇਹ ਨਹੀਂ ਹੁੰਦਾ ਕਿ ਤਿੰਨ ਵੇਲੇ ਖਾਣਾ ਮਿਲ ਰਿਹਾ ਹੈ ਤਾਂ ਆਰਾਮ ਨਾਲ ਆਪਣੇ ਕਮਰੇ ਵਿੱਚ ਬੈਠੇ ਰਹਿਣ ਅਤੇ ਖਾਂਦੇ-ਪੀਂਦੇ ਰਹਿਣ। ਉਹਨਾਂ ਨੂੰ ਤਾਂ ਮੇਰੀ ਰਸੋਈ ਵਿੱਚ ਹੀ ਵੜਨਾ ਹੈ। ਮੰਮੀ, ਮੈਂ ਤਾਂ ਪਰੇਸ਼ਾਨ ਹੋ ਗਈ। ਮੇਰੀ ਸੱਸ ਜਦੋਂ ਦੇਖੋ ਉਦੋਂ ਚਾਹ ਬਣਾਉਣ ਰਸੋਈ ਵਿੱਚ ਵੜ ਜਾਂਦੀ ਹੈ।
ਅਤੇ ਬਰਤਨ ਤੇ ਰਸੋਈ ਗੰਦੀ ਕਰ ਦਿੰਦੀ ਹੈ। ਉਦੋਂ ਸਰਿਤਾ ਜੀ ਵਾਸ਼ਰੂਮ ਤੋਂ ਵਾਪਸ ਆਈ। ਨੂੰਹ ਦੀਆਂ ਗੱਲਾਂ ਸੁਣ ਕੇ ਉਹਨਾਂ ਦੇ ਕਦਮ ਉੱਥੇ ਹੀ ਥੰਮ ਗਏ। ਉਹਨਾਂ ਨੂੰ ਰੋਣਾ ਆਉਣ ਲੱਗ ਪਿਆ ਕਿ ਨੂੰਹ ਉਹਨਾਂ ਤੋਂ ਇੰਨੀ ਪਰੇਸ਼ਾਨ ਹੈ। ਉਦੋਂ ਮਾਲਤੀ ਜੀ ਦੀ ਗੱਲ ਸੁਣ ਕੇ ਉਹਨਾਂ ਦਾ ਦਿਲ ਦਹਿਲ ਉੱਠਿਆ ਕਿਉਂਕਿ ਉਹ ਬੋਲੀ, ਬੇਟੀ, ਹੁਣ ਤਾਂ ਬਸ ਇੱਕ ਹੀ ਉਪਾਅ ਹੈ। ਰਿਤੂ ਤੁਰੰਤ ਬੋਲੀ, ਜਲਦੀ ਦੱਸੋ ਮਾਂ, ਕੀ ਉਪਾਅ ਹੈ? ਤਾਂ ਉਹ ਬੋਲਣ ਲੱਗ ਪਈ, ਤੁਸੀਂ ਆਪਣੀ ਸੱਸ ਨੂੰ ਬਿਰਧ ਆਸ਼ਰਮ ਭੇਜ ਦਿਓ, ਤੁਹਾਡੀਆਂ ਮੁਸ਼ਕਿਲਾਂ ਆਸਾਨ ਹੋ ਜਾਣਗੀਆਂ। ਰਿਤੂ ਬੋਲੀ, ਮੈਂ ਤਾਂ ਭੇਜ ਹੀ ਦਿੰਦੀ, ਪਰ ਮੇਰੇ ਪਤੀ ਮੰਨਣਗੇ ਤਾਂ ਨਾ। ਸਰਿਤਾ ਜੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗ ਪਏ ਅਤੇ ਮਾਲਤੀ ਜੀ ਅੱਗੇ ਬੋਲੀ, ਇਸ ਦਾ ਉਪਾਅ ਵੀ ਹੈ, ਤੂੰ ਆਪਣੇ ਭਰਾ ਨੂੰ ਵੀ ਕਹਿ ਕਿ ਉਹ ਵੀ ਮੈਨੂੰ ਬਿਰਧ ਆਸ਼ਰਮ ਭੇਜ ਦੇਵੇ। ਫਿਰ ਤੂੰ ਆਪਣੇ ਪਤੀ ਨੂੰ ਸਮਝਾ ਸਕਦੀ ਹੈ ਕਿ ਮੇਰੀ ਮਾਂ ਵੀ ਬਿਰਧ ਆਸ਼ਰਮ ਵਿੱਚ ਹੈ, ਤਾਂ ਤੁਸੀਂ ਆਪਣੀ ਮਾਂ ਨੂੰ ਵੀ ਬਿਰਧ ਆਸ਼ਰਮ ਭੇਜ ਦਿਓ। ਇਹ ਸੁਣ ਕੇ ਰਿਤੂ ਨੂੰ ਜਿਵੇਂ ਕਰੰਟ ਲੱਗ ਗਿਆ। ਉਹ ਹੈਰਾਨ ਹੋ ਕੇ ਬੋਲੀ, ਮਾਂ ਤੁਸੀਂ ਤੁਸੀਂ ਇਹ ਕੀ ਬੋਲ ਰਹੇ ਹੋ? ਤੁਹਾਨੂੰ ਬਿਰਧ ਆਸ਼ਰਮ ਭੇਜਣ ਦਾ ਤਾਂ ਮੈਂ ਸੋਚ ਵੀ ਨਹੀਂ ਸਕਦੀ। ਉਦੋਂ ਮਾਲਤੀ ਜੀ ਠੰਡੇ ਸੁਰ ਵਿੱਚ ਮੁਸਕਰਾਉਂਦੀ ਹੋਈ ਬੋਲੀ, ਆਪਣੀ ਸੱਸ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਹੈ ਅਤੇ ਆਪਣੀ ਮਾਂ ਬਾਰੇ ਇਉਂ ਸੋਚ ਵੀ ਨਹੀਂ ਸਕਦੀ। ਤੇਰੀ ਭਾਬੀ ਵੀ ਤਾਂ ਮੇਰੀ ਨੂੰਹ ਹੈ, ਜੇ ਉਹ ਵੀ ਮੇਰੇ ਬਾਰੇ ਇਉਂ ਹੀ ਸੋਚ ਲਵੇ ਤਾਂ ਤੈਨੂੰ ਕਿਵੇਂ ਲੱਗੇਗਾ? ਇਹ ਸੁਣ ਕੇ ਰਿਤੂ ਨੇ ਸ਼ਰਮਿੰਦਗੀ ਨਾਲ ਸਿਰ ਝੁਕਾ ਲਿਆ। ਮਾਲਤੀ ਜੀ ਅੱਗੇ ਬੋਲੀ, ਤੇਰੀ ਸੱਸ ਨੇ ਤਾਂ ਤੈਨੂੰ ਆਪਣਾ ਪੁੱਤਰ ਹਮੇਸ਼ਾ ਲਈ ਸੌਂਪ ਦਿੱਤਾ ਹੈ ਅਤੇ ਤੂੰ ਆਪਣੀ ਰਸੋਈ ਵੀ ਆਪਣੀ ਸੱਸ ਨੂੰ ਨਹੀਂ ਦੇ ਸਕਦੀ। ਉਹ ਬਜ਼ੁਰਗ ਹਨ, ਇਸ ਦਾ ਮਤਲਬ ਇਹ ਨਹੀਂ ਕਿ ਉਹਨਾਂ ਦੇ ਹੱਥ ਪੈਰ ਬੰਨ੍ਹ ਕੇ ਸਿਰਫ਼ ਕਮਰੇ ਵਿੱਚ ਬਿਠਾ ਕੇ ਰੱਖਿਆ ਜਾਵੇ। ਉਹਨਾਂ ਨੂੰ ਵੀ ਕੁਝ ਬਣਾਉਣ ਦਾ ਮਨ ਕਰਦਾ ਹੈ, ਸਮਾਂ ਬਿਤਾਉਣ ਜਾਂ ਮਨ ਬਹਿਲਾਉਣ ਲਈ। ਉਹ ਰਸੋਈ ਵਿੱਚ ਜਾ ਕੇ ਥੋੜ੍ਹਾ ਜਿਹਾ ਕੰਮ ਕਰ ਰਹੇ ਹਨ, ਇਸ ਨਾਲ ਤੈਨੂੰ ਕੀ ਪ੍ਰੋਬਲਮ ਹੈ? ਘੱਟੋ-ਘੱਟ ਉਹ ਤੈਨੂੰ ਤਾਂ ਪਰੇਸ਼ਾਨ ਨਹੀਂ ਕਰ ਰਹੇ। ਜੇ ਚਾਹ ਬਣਾਉਂਦੇ ਰਸੋਈ ਥੋੜ੍ਹੀ ਗੰਦੀ ਹੋ ਜਾਂਦੀ ਹੈ ਤਾਂ ਤੂੰ ਸਫ਼ਾਈ ਕਰ ਲਿਆ ਕਰ। ਮੈਂ ਵੀ ਤਾਂ ਕਦੇ-ਕਦਾਈਂ ਰਸੋਈ ਵਿੱਚ ਜਾ ਕੇ ਆਪਣੀ ਪਸੰਦ ਦਾ ਖਾਣਾ ਬਣਾ ਲੈਂਦੀ ਹਾਂ। ਕੀ ਤਾਂ ਨੂੰਹ ਸਫ਼ਾਈ ਵਿੱਚ ਮੇਰੀ ਮਦਦ ਨਹੀਂ ਕਰਦੀ? ਮੇਰੀ ਬੇਟੀ ਹੋ ਕੇ ਤੂੰ ਆਪਣੀ ਸੱਸ ਬਾਰੇ ਇਉਂ ਸੋਚੇਂਗੀ, ਇਹ ਉਮੀਦ ਨਹੀਂ ਸੀ ਮੈਨੂੰ। ਬੋਲਦਿਆਂ-ਬੋਲਦਿਆਂ ਉਹਨਾਂ ਦੇ ਸਾਹ ਫੁੱਲਣ ਲੱਗ ਪਏ। ਕਿਉਂਕਿ ਉਹਨਾਂ ਨੂੰ ਬਹੁਤ ਤੇਜ਼ ਗੁੱਸਾ ਆ ਰਿਹਾ ਸੀ। ਇੱਧਰ ਸਰਿਤਾ ਜੀ ਦਾ ਮਨ ਭਰ ਆਇਆ। ਉਹਨਾਂ ਨੂੰ ਆਪਣੀ ਸਮਧਣ ਤੇ ਗਰਵ ਹੋਇਆ ਕਿ ਉਹ ਕਿੰਨੀ ਸਮਝਦਾਰ ਹਨ ਜੋ ਆਪਣੀ ਬੇਟੀ ਨੂੰ ਸਮਝਾਉਣ ਲਈ ਉਸ ਨੂੰ ਹੀ ਡਾਂਟ ਰਹੇ ਹਨ। ਉਹ ਝੱਟ ਨਾਲ ਪਿੱਛੇ ਤੋਂ ਨਿਕਲ ਕੇ ਕਮਰੇ ਵਿੱਚ ਆਈ ਅਤੇ ਮਾਲਤੀ ਜੀ ਨੂੰ ਬੋਲੀ, ਤੁਸੀਂ ਬਹੂ ਨੂੰ ਡਾਂਟੋ ਨਾ, ਇਹ ਤਾਂ ਮੇਰਾ ਬਹੁਤ ਧਿਆਨ ਰੱਖਦੀ ਹੈ। ਬਹੁਤ ਕਿਸਮਤ ਵਾਲਿਆਂ ਨੂੰ ਅਜਿਹੀ ਨੂੰਹ ਮਿਲਦੀ ਹੈ। ਮਾਲਤੀ ਜੀ ਗੁੱਸੇ ਵਿੱਚ ਆਪਣੀ ਬੇਟੀ ਨੂੰ ਘੂਰਦੀ ਹੋਈ ਬੋਲੀ, ਦੇਖ ਤੇਰੇ ਬਾਰੇ ਇਹ ਸਭ ਜਾਣਨ ਦੇ ਬਾਵਜੂਦ ਵੀ ਤੇਰਾ ਹੀ ਪੱਖ ਲੈ ਰਹੇ ਹਨ। ਇਹ ਤੈਨੂੰ ਕਿੰਨਾ ਪਿਆਰ ਕਰਦੇ ਹਨ ਅਤੇ ਤੈਨੂੰ ਛੋਟੀਆਂ-ਛੋਟੀਆਂ ਗੱਲਾਂ ਤੋਂ ਪਰੇਸ਼ਾਨੀ ਹੋ ਰਹੀ ਸੀ। ਰਿਤੂ ਦਾ ਸਿਰ ਸ਼ਰਮਿੰਦਗੀ ਨਾਲ ਝੁਕ ਗਿਆ। ਉਹ ਭਰੇ ਗਲੇ ਨਾਲ ਬੋਲੀ, "ਮੰਮੀ ਜੀ, ਮੈਨੂੰ ਮਾਫ਼ ਕਰ ਦਿਓ।" ਫਿਰ ਆਪਣੀ ਸੱਸ ਦੇ ਸਾਹਮਣੇ ਹੱਥ ਜੋੜ ਕੇ ਬੋਲੀ, "ਮੰਮੀ ਜੀ, ਪਲੀਜ਼ ਤੁਸੀਂ ਵੀ ਮੈਨੂੰ ਮਾਫ਼ ਕਰ ਦਿਓ। ਮੈਂ ਤੁਹਾਡੇ ਬਾਰੇ ਗਲਤ ਸੋਚਦੀ ਸੀ, ਮੈਨੂੰ ਤੁਹਾਡੇ ਤੇ ਗੁੱਸਾ ਆਉਂਦਾ ਸੀ, ਪਰ ਅੱਗੇ ਤੋਂ ਧਿਆਨ ਰੱਖਾਂਗੀ ਕਿ ਮੇਰੀ ਵਜ੍ਹਾ ਨਾਲ ਤੁਹਾਨੂੰ ਕਦੇ ਕੋਈ ਤਕਲੀਫ਼ ਨਾ ਹੋਵੇ। ਇਸ ਘਰ ਤੇ ਪੂਰਾ ਹੱਕ ਹੈ ਤੁਹਾਡਾ ਵੀ ਅਤੇ ਤੁਸੀਂ ਜਦੋਂ ਮਨ ਕਰੇ ਉਦੋਂ ਜੋ ਚਾਹੇ ਪਕਾ ਸਕਦੇ ਹੋ।" ਇੰਨਾ ਕਹਿ ਕੇ ਉਸ ਨੇ ਆਪਣੇ ਕੰਨ ਫੜ ਲਏ ਤਾਂ ਸਰਿਤਾ ਜੀ ਨੇ ਅੱਗੇ ਵਧ ਕੇ ਉਸ ਨੂੰ ਆਪਣੇ ਗਲੇ ਨਾਲ ਲਾ ਲਿਆ ਅਤੇ ਪਿਆਰ ਨਾਲ ਉਸ ਦੇ ਮੱਥੇ ਤੇ ਹੱਥ ਫੇਰਦੀ ਹੋਈ ਬੋਲੀ, "ਬਹੂ, ਮੈਂ ਤਾਂ ਹਮੇਸ਼ਾ ਤੈਨੂੰ ਆਪਣੀ ਬੇਟੀ ਵਾਂਗ ਹੀ ਮੰਨਿਆ ਹੈ। ਤੇਰੇ ਗੁੱਸੇ ਨਾਲ ਮੈਨੂੰ ਕਦੇ ਦੁੱਖ ਨਹੀਂ ਹੋਇਆ। ਬਸ ਇਹ ਡਰ ਲੱਗਦਾ ਸੀ ਕਿ ਕਿਤੇ ਤੇਰੇ ਮਨ ਵਿੱਚ ਮੇਰੇ ਲਈ ਕੜਵਾਹਟ ਨਾ ਰਹਿ ਜਾਵੇ।" ਰਿਤੂ ਦੀਆਂ ਅੱਖਾਂ ਵਿੱਚੋਂ ਹੰਝੂ ਝਰ-ਝਰ ਵਹਿਣ ਲੱਗ ਪਏ। ਉਸਨੇ ਸੱਸ ਦਾ ਹੱਥ ਫੜ ਲਿਆ ਅਤੇ ਬੋਲੀ, "ਮੰਮੀ ਜੀ, ਅੱਜ ਤੋਂ ਇਹ ਘਰ ਤੁਹਾਡਾ ਹੈ, ਇਹ ਰਸੋਈ ਵੀ ਤੁਹਾਡੀ ਹੈ। ਤੁਸੀਂ ਜੋ ਚਾਹੋ ਬਣਾਓਗੇ ਅਤੇ ਮੈਂ ਤੁਹਾਡੇ ਨਾਲ ਖੜ੍ਹੀ ਰਹਾਂਗੀ।" ਮਾਲਤੀ ਜੀ ਨੇ ਮੁਸਕਰਾ ਕੇ ਆਪਣੀ ਬੇਟੀ ਅਤੇ ਸਮਧਣ ਦੋਹਾਂ ਨੂੰ ਦੇਖਿਆ ਅਤੇ ਬੋਲੀ, "ਇਹੀ ਹੈ ਅਸਲੀ ਘਰ, ਜਿੱਥੇ ਸੱਸ ਅਤੇ ਨੂੰਹ ਮਾਂ-ਬੇਟੀ ਵਾਂਗ ਰਹਿਣ ਅਤੇ ਇੱਕ ਦੂਜੇ ਦਾ ਸਹਾਰਾ ਬਣਨ।" ਉਸ ਦਿਨ ਤੋਂ ਘਰ ਦਾ ਮਾਹੌਲ ਬਦਲ ਗਿਆ। ਰਸੋਈ ਵਿੱਚ ਚਾਹ ਦੀ ਖੁਸ਼ਬੂ ਦੇ ਨਾਲ ਰਿਸ਼ਤਿਆਂ ਦੀ ਮਿਠਾਸ ਵੀ ਘੁਲਣ ਲੱਗ ਪਈ ਅਤੇ ਰਿਤੂ ਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਸੱਸ ਬੋਝ ਨਹੀਂ ਹੁੰਦੀ, ਬਲਕਿ ਘਰ ਦੀ ਅਸਲੀ ਬਰਕਤ ਹੁੰਦੀ ਹੈ। ਦੋਸਤੋ, ਸਿੱਧੀ-ਸਾਦੀ, ਚੰਗੇ ਵਿਵਹਾਰ ਵਾਲੀ ਸੱਸ ਨੂੰ ਬੋਝ ਸਮਝਣਾ ਸਭ ਤੋਂ ਵੱਡੀ ਗਲਤੀ ਹੈ। ਜਿਵੇਂ ਆਪਣੀ ਮਾਂ ਦਾ ਹਰ ਕੰਮ ਸਾਨੂੰ ਪਿਆਰਾ ਲੱਗਦਾ ਹੈ, ਉਵੇਂ ਹੀ ਸੱਸ ਨੂੰ ਵੀ ਉਸੇ ਸਤਿਕਾਰ ਅਤੇ ਅਪਣੱਤ ਦੀ ਲੋੜ ਹੁੰਦੀ ਹੈ। ਜੇ ਨੂੰਹ ਸੱਸ ਨੂੰ ਮਾਂ ਵਾਂਗ ਮੰਨ ਕੇ ਪਿਆਰ ਅਤੇ ਸਹਿਯੋਗ ਦੇਵੇ, ਤਾਂ ਘਰ ਵਿੱਚ ਨਾ ਸਿਰਫ਼ ਕੰਮ ਆਸਾਨ ਹੋ ਜਾਂਦੇ ਹਨ, ਬਲਕਿ ਰਿਸ਼ਤੇ ਵੀ ਮਜ਼ਬੂਤ ਅਤੇ ਸੁਖਮਈ ਬਣ ਜਾਂਦੇ ਹਨ। ਪਰ ਇਹ ਗੱਲ ਵੀ ਮਹੱਤਵਪੂਰਨ ਹੈ ਕਿ ਸੱਸ ਦਾ ਵਿਵਹਾਰ ਵੀ ਨੂੰਹ ਨਾਲ ਚੰਗਾ ਹੋਣਾ ਚਾਹੀਦਾ ਹੈ। ਧੰਨਵਾਦ ਜੀ।